ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਾਡੀਆਂ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਤੇ ਆਪਾਂ ਅੱਜ ਪਾਟਣ ਦੇ ਨਾਲ ਰੜੀ ਚੜੀ, ਜਿੱਥੇ ਆਪਣੀਆਂ ਕੰਪੈਨਾਂ ਚੱਲਦੀਆਂ, ਉਸ ਜਗ੍ਹਾ ਤੇ ਰਾਤ ਅਸੀਂ ਪਹੁੰਚ ਗਏ ਸੀਗੇ। ਤੇ ਸਵੇਰ ਇਸ਼ਨਾਨ ਕਰਨ ਦੇ ਲਈ ਅਸੀਂ ਨਦੀ ਤੇ ਪਹੁੰਚੇ ਹਾਂ। ਬੜਾ ਸ਼ੁੱਧ ਤੇ ਸਾਫ਼ ਪਾਣੀ ਆ ਨਦੀ ਦਾ। ਇਹ ਤਾਂ ਨਹੀਂ ਵੇਖਿਆ ਵੀ ਗਰਮ ਆ ਕਿ ਠੰਡਾ, ਪਰ ਇੱਥੋਂ ਦੇ ਲੋਕਾਂ ਦਾ ਕਹਿਣਾ ਵੀ ਪਾਣੀ ਜੇ ਸਵੇਰੇ ਸਵੇਰੇ ਨਹਾਈਏ ਤਾਂ ਇੱਥੋਂ ਦਾ ਗਰਮ ਹੁੰਦਾ ਹੈ। ਦੇਖੋ, ਇੱਧਰ ਓਮ ਵੀ ਕੱਪੜੇ ਲਾਹ ਕੇ ਨਹਾਉਣ ਦੀ ਬਿਲਕੁਲ ਤਿਆਰੀ ਦੇ ਵਿੱਚ ਆ। ਤੇ ਹੋਰ ਓਮ ਜੀ, ਕੀ ਹਾਲ ਚਾਲ ਹੈ? ये पानी अच्छा होता है?
पानी अच्छा है।
नहाने के लिए बढ़िया रहता है?
एक नंबर।
ठंडा तो नहीं है? अरे, हमारे को ज़्यादा ठंडे पानी से मत नहाना, ਸੁੰਗੜ मत जाएं। ਅੱਜ ਰਾਤ ਦਾ ਆਪਣਾ ਇੱਥੇ ਜੀ ਪ੍ਰੋਗਰਾਮ ਹੈ ਸ਼ਾਦੀ ਦਾ। ਅੱਜ ਸ਼ਾਦੀ 'ਚ ਆਪਾਂ ਜਾਵਾਂਗੇ, ਤੁਹਾਨੂੰ ਆਪਾਂ ਉੱਥੋਂ ਦੀ ਵੀਡੀਓ ਵਿਖਾਵਾਂਗੇ। ਇਹ ਸਾਡੇ ਪਿੰਡ ਦੀ ਮਹਾਨ ਹਸਤੀ ਤੋਰੀ, ਜੱਜ ਸਿੰਘ ਤੋਰੀ, ਉਹ ਗਿੱਲ ਸਾਹਿਬ ਡਾਕਟਰ ਪਰਾਂ ਤੋਂ ਆ ਰਹੇ ਨੇ ਬਰੱਸ਼ ਕਰਨ ਦੇ ਲਈ। ਤੇ ਆਹ ਜਿਹੜਾ ਪਿੱਛਾ ਇੱਧਰ ਨੂੰ ਕਰਕੇ ਖੜਾ, ਇਹਨੂੰ ਤੁਸੀਂ ਜਾਣਦੇ ਹੀ ਐ, ਇਹ ਆ ਸੁਰਮੁਖ ਵੈਦ। ਸੁਰਮੁਖ ਵੈਦ, ਸਤਿ ਸ਼੍ਰੀ ਅਕਾਲ ਕਰੋ। ਹਾਂਜੀ, ਇਹ ਸੁਰਮੁਖ ਵੈਦ ਆ, ਮਹਾਨ ਹਸਤੀ। ਤੇ ਇਹਨੂੰ ਵੀ ਅੱਜ ਆਪਾਂ, ਕੱਲ੍ਹ ਵੀ ਨਹੀਂ ਨਹਾਤਾ ਇਹ, ਤੇ ਅੱਜ ਇਹਨੂੰ ਆਪਾਂ ਇੱਥੇ ਟੁਬਕੀਆਂ ਲਵਾਉਣੀਆਂ। ਤੇ ਨਾਲ ਦੀ ਨਾਲ ਆਪਾਂ ਆਪਣੀ ਬਲੈਰੋ ਦਾ ਵੀ ਇਸ਼ਨਾਨ ਕਰਾਵਾਂਗੇ, ਤੇ ਕਿਉਂਕਿ ਇਹ ਵੀ ਕਾਫੀ ਗੰਦੀ ਹੋ ਚੁੱਕੀ ਆ। ਰਸਤੇ ਚੰਗੇ ਮਾੜੇ ਘੱਟੇ ਵਾਲੇ ਸੀਗੇ, ਜਿੱਥੋਂ ਦੀ ਆਪਾਂ ਹੋ ਕੇ ਗੁਜ਼ਰੇ ਆ, ਤੇ ਬਹੁਤ ਜ਼ਿਆਦਾ ਘੱਟਾ ਇਹਦੇ ਉੱਤੇ ਹੈ। ਤੇ ਅੱਜ ਆਪਾਂ ਇਹਦਾ ਵੀ ਇਸ਼ਨਾਨ ਕਰਾਵਾਂਗੇ। ਆਹ ਵੇਖੋ ਜੀ, ਇਹਨਾਂ ਨੂੰ ਪੰਜਾਬੀ ਕਹਿੰਦੇ ਆ, ਪਾ ਕੇ ਵੱਡੀਆਂ ਵੱਡੀਆਂ ਨਿੱਕਰਾਂ ਤੇ ਆਹ ਦਿੰਦੇ ਫਿਰਦੇ ਵੇਖੋ ਗੇੜੇ। ਠੀਕ ਹੈ ਜੀ, ਆਹ ਸਾਹਮਣੇ ਵਿਚਾਰੇ ਟੱਪਰ ਵਾਸੀ ਬੈਠੇ ਆ, ਇਹਨਾਂ ਨੂੰ ਕਿਹਾ ਵੀ ਨਹਾ ਲਓ, ਤੇ ਇਹ ਕਹਿੰਦੇ ਨਹੀਂ, ਪਹਿਲਾਂ ਅਸੀਂ ਭਲਵਾਨੀ ਗੇੜੇ ਦੇਣੇ ਆ। ਆਹ ਦੇਖ ਲਓ ਜੀ, ਦੇਈ ਜਾਂਦੇ ਆ ਗੇੜੇ। ਕਣਕ ਲੋਕਾਂ ਨੇ ਇੱਥੇ ਬੀਜਤੀ ਆ। ਇਸ ਟਾਈਮ ਲੋਕ ਇਹ ਬਿਲਕੁਲ ਵਿਹਲੇ ਆ। ਝੋਨਾ ਇਹ ਲੈ ਕੇ ਜਾਂਦੇ ਆ ਕੋਟਾ ਮੰਡੀ, ਬਹੁਤ ਜ਼ਿਆਦਾ ਭੀੜ ਆ। ਅੱਜ ਆਪਾਂ ਮੰਡੀ ਦੀ ਵੀਡੀਓ ਵੀ ਤੁਹਾਨੂੰ ਦਿਖਾਵਾਂਗੇ, ਕਿਉਂਕਿ ਆਪਾਂ ਅੱਜ ਮੰਡੀ ਜਾ ਰਹੇ ਆ। ਮੰਡੀ ਦੇ ਵਿੱਚ ਝੋਨੇ ਦਾ ਰੇਟ ਰੂਟ ਬਾਰੇ ਆਪਾਂ ਪੂਰੀ ਜਾਣਕਾਰੀ ਲਵਾਂਗੇ। ਤੇ ਆਪਾਂ ਅੱਜ ਇਸ਼ਨਾਨ ਵੀ ਕਰ ਰਹੇ ਹਾਂ, ਤੇ ਅੱਜ ਕਰ ਰਹੇ ਹਾਂ ਆਪਾਂ ਨਦੀ ਦੇ ਵਿੱਚ ਇਸ਼ਨਾਨ। ਦੇਖੋ ਪਾਣੀ ਦੀਆਂ ਕਿਵੇਂ ਛੱਲਾਂ ਆਉਂਦੀਆਂ, ਵੱਜਦਾ ਨਾ ਜੀ ਛੱਲਾਂ ਨਾਲ ਪਾਣੀ। ਯਾਰ, ਇੰਨਾ ਸ਼ੁੱਧ ਪਾਣੀ ਦੇ ਵਿੱਚ ਅੱਜ ਇਸ਼ਨਾਨ ਕਰਾਂਗੇ। ਪਤਾ ਨਹੀਂ ਕਿਹੜੀਆਂ ਪਹਾੜੀਆਂ ਵਿੱਚ ਦੀ ਹੋ ਕੇ ਪਾਣੀ ਆਉਂਦਾ ਇਹ। ਤੇ ਦੇਖੋ, ਓਮ ਨੇ ਤਾਂ ਡੁਬਕੀ ਲਾਤੀ, ਤੇ ਹੁਣ ਆਪਣੇ ਬੰਦੇ ਵੀ ਆਂਹਦੇ ਆ ਵੀ ਡੁਬਕੀਆਂ ਆਪਾਂ ਲਵਾਉਂਦੇ ਆ। ਇੱਕ ਤੁਹਾਡੇ ਨਾਲ ਆਪਾਂ ਹੋਰ ਗੱਲ ਕਰਨੀ ਸੀ ਵੀ ਜਿਹੜੇ ਇੱਥੇ ਇਨਸਾਨ ਆਪਾਂ ਜਿੰਨੇ ਵੀ ਵੇਖੇ ਆ, ਜਿਵੇਂ ਹੁਣ ਓਮ ਆ, ਇਹ ਘਰੋਂ ਨਹਾਉਣ ਤਾਂ ਆਇਆ ਤੇ ਨਾਲ ਇਹਨੇ ਆਪਦੇ ਕੱਪੜੇ ਵੀ ਧੋਤੇ।